ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਜਿਹੜੇ ਵਪਾਰੀ ਹੈ ਔਰ ਕਿਸਾਨ ਦੋਨੋਂ ਪਰੇਸ਼ਾਨ ਹੈ। ਕਾਰਨ ਇਹ ਹੈ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੰਡੀ samana mandi ਦਾਣਾ ਮੰਡੀ, ਇਹ ਦੀਵਾਰ ਹੈ, ਇਮਾਮਗੜ੍ਹ ਇਲਾਕਾ ਹੈ। ਇਹ ਦੀਵਾਰ ਇਹਦੇ ਨਾਲ ਨਾਲ ਘੱਟੋ ਘੱਟ ਸਾਰੀ ਮੰਡੀ ਕੇ ਇਸ ਲਾਈਨ 'ਚ ਦੀਵਾਰ ਹੈ ਟੁੱਟੀ ਪਈ ਹੈ। ਇਸ ਟੁੱਟੀ ਦੀਵਾਰ ਹੋਣ ਕਰਕੇ ਪਿਛਲੇ ਪਾਸੇ ਕੋਈ ਸੀਵਰੇਜ ਦਾ ਘਰਾਂ ਦਾ ਪਾਣੀ ਵੀ, ਫਸਲਾਂ ਜਿਹੜੀ ਲੈ ਕੇ ਕਿਸਾਨ ਇੱਥੇ ਮੰਡੀ ਜਾਂਦਾ, ਸੀਵਰੇਜ ਦਾ ਪਾਣੀ ਉਸ ਫਸਲ ਨੂੰ ਵੀ ਖਰਾਬ ਕਰਦਾ ਹੈ ਔਰ ਫਸਲ ਖਰਾਬ ਹੁੰਦੀ ਉਹਦੇ ਨਾਲ ਨਾਲ ਜਿਹੜੇ ਇੱਥੇ ਇੱਕ ਦੀਵਾਰ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ, ਉਧਰੋਂ ਜਿਹੜੇ ਚੋਰ ਰਸਤਾ ਬਣਾ ਕੇ ਔਰਤਾਂ ਜਿਹੜੀ ਇਸ ਪਿੱਛੇ ਰਹਿੰਦੀਆਂ, ਉਹਨਾਂ ਵੱਲੋਂ ਉੱਥੇ ਇੱਥੋਂ ਜੀਰੀ ਚੁੱਕ ਕੇ ਕਿਸਾਨਾਂ ਦਾ ਕਹਿਣਾ ਜੀਰੀ ਚੋਰੀ ਹੋ ਜਾਂਦੀ ਹੈ। ਇਸ ਤਰ੍ਹਾਂ ਕੀ ਵੀ ਮੰਨ ਲਓ ਹੁਣ ਅਸੀਂ ਵੀ ਇੱਕ ਜਾ ਕੇ ਇੱਕ ਔਰਤ ਨੂੰ ਫੜਿਆ ਵੀ ਜਿਹੜੀਆਂ ਭਰ ਕੇ ਉੱਥੇ ਲੈ ਜਾਂਦੀਆਂ ਔਰ ਕਿਸਾਨਾਂ ਨੂੰ ਜਿਹੜਾ ਇੱਥੇ ਚੋਰੀ ਕਿਸਾਨ ਲੈ ਕੇ ਆਉਂਦਾ ਆਪਣੀ ਫਸਲ ਨੂੰ ਮੰਡੀ ਵੇਚਣ ਲਈ, ਉਹਦੇ ਵਿੱਚ ਕੋਈ ਦਸ ਕਿੱਲੋ, ਕੋਈ ਅੱਧਾ ਕੱਟਾ, ਕੋਈ ਇਸ ਤਰ੍ਹਾਂ ਲਗਾਤਾਰ ਚੋਰੀ ਕੀ ਘਟਨਾਵਾਂ ਵੀ ਹੋ ਰਹੀਆਂ, ਜਿਸ ਦੇ ਨਾਲ ਕਿਸਾਨ ਤੇ ਵਪਾਰੀ ਦੋਨੋਂ ਹੀ ਪਰੇਸ਼ਾਨ ਹੈ ਕਿ ਰੋਜ਼ਾਨਾ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਝੋਨਾ ਚੋਰੀ ਹੋ ਜਾਂਦਾ ਹੈ। ਉਸਕਾ ਨੁਕਸਾਨ ਕਿਸਾਨ ਨੂੰ ਤਾਂ ਹੈ ਹੀ, ਉਹਦੇ ਨਾਲ ਵਪਾਰੀ ਨੂੰ ਵੀ ਨੁਕਸਾਨ ਹੈ। ਸਰ, ਮੰਡੀ ਦੇ ਵਿੱਚ ਜਿਹੜੀ ਘਟਨਾਵਾਂ ਹੈ, ਇੱਕ ਤਾਂ ਜੀਰੀ ਸੀਵਰੇਜ ਦੇ ਗੰਦੇ ਪਾਣੀ 'ਤੇ ਖਰਾਬ ਹੋ ਰਹੀ, ਦੂਜੇ ਪਾਸੇ ਚੋਰੀ ਝੋਨਾ ਹੋ ਰਿਹਾ ਕਿਸਾਨਾਂ ਦਾ, ਵਪਾਰੀਆਂ ਦਾ ਨੁਕਸਾਨ ਦੋਹਾਂ ਦਾ ਹੋ ਰਿਹਾ। ਮੰਡੀ ਬੋਰਡ ਨੂੰ ਕੋਈ ਸਖਤ ਪ੍ਰਬੰਧ ਇਸ ਦੇ ਲਈ ਕਰਨੇ ਚਾਹੀਦੇ ਤਾਂ ਕਿ ਕਿਸਾਨ ਤੇ ਵਪਾਰੀਆਂ ਦਾ ਨੁਕਸਾਨ ਨਾ ਹੋਵੇ। ਅਸੀਂ ਗੱਲ ਕਰਦੇ ਹਾਂ, ਇੱਥੇ ਕਿਸਾਨ ਵੀ ਖੜੇ ਹੈ।
ਸਮੱਸਿਆ ਤੇ ਇਹ ਬਾਊ ਜੀ ਆ, ਮੈਂ ਸਵੇਰ ਦਾ ਵੇਖਣ ਡਿਆ ਜੀ, ਖਰੇ ਕਿੰਨੀ ਕੁ ਔਰਤ ਜਿਹੜੀ ਇਹ ਦਾਣੇ ਲੈ ਕੇ ਲੈ ਢੇਰੀਆਂ ਵਿੱਚ ਜਾਣ ਡਈ ਹੈ ਤੇ ਆ ਪੱਚੀ ਤੀਹ ਤੀਹ ਕਿਲੋ ਤੋਂ ਘੱਟ ਕੋਈ ਨਹੀਂ ਜਾ ਰਿਹਾ, ਸਭ ਲੈ ਕੇ ਲੈ ਜਾਣ ਡੇ ਨੇ। ਕੁਝ ਇੱਧਰ ਪਾਣੀ ਆ ਰਿਹਾ, ਦੀਵਾਰ ਟੁੱਟੀ ਪਈ ਹੈ, ਇਹਦੀ ਕੋਈ ਦੇਖਭਾਲ ਹੋ ਨਹੀਂ ਰਹੀ। ਆ ਵੇਖੋ ਜੀ ਤੁਹਾਡੇ ਸਾਹਮਣੇ ਆ ਸਾਰੇ ਕਰਦਾ।
ਇਹ ਤੁਹਾਨੂੰ ਦਿਖਾ ਰਹੇ ਇੱਕ ਸੀਨ ਕੇ ਅੰਦਰ, ਇਹ ਦੇਖੋ ਔਰਤਾਂ ਇੱਥੋਂ ਕਹਿੰਦੇ ਤੇ ਵੀ ਅਸੀਂ ਝਾਰਾ ਲਾਉਂਦੇ ਹਾਂ, ਸਫਾਈ ਕਰਦੇ ਹਾਂ, ਲੇਕਿਨ ਇਹ ਇਹਦੇ ਵਿੱਚ ਜੀਰੀ ਜੀਰੀ ਨੂੰ ਲੈ ਕੇ ਇੱਥੋਂ ਕੋਈ ਦਸ ਕਿੱਲੋ, ਕੋਈ ਵੀਹ ਕਿੱਲੋ ਲੈ ਕੇ ਇਸ ਚੋਰ ਰਸਤੇ ਰਾਹੀਂ, ਦੀਵਾਰ ਟੁੱਟੀ ਹੋਈ ਹੈ ਮੰਡੀ ਕੀ, ਉਧਰੋਂ ਲੈ ਕੇ ਉਧਰੇ ਪਰਲੇ ਪਾਸੇ ਤੁਰ ਜਾਂਦੇ, ਜਿਹਦੇ ਨਾਲ ਕਿਸਾਨ ਨੂੰ ਨੁਕਸਾਨ ਹੋ ਰਿਹਾ ਹੈ। ਇੱਥੇ ਆੜ੍ਹਤੀਆਂ ਕੇ ਦੁਕਾਨਦਾਰ ਵੀ ਹੈ। ਕੀ ਨਾਮ ਤੁਹਾਡਾ?
ਜਗਸੀਰ ਖਾਨ।
ਹਾਂ ਜਗਸੀਰ ਖਾਨ ਜੀ, ਤੁਹਾਡੀ ਆੜ੍ਹਤੀ ਦੁਕਾਨ ਹੈ ਇੱਥੇ?
ਆੜ ਮੁਸ਼ਕਿਲ ਇੱਕ ਤਾਂ ਸੀਵਰੇਜ ਪਾਣੀ ਦੀ ਬਹੁਤ ਜ਼ਿਆਦਾ ਆ ਰਹੀ ਹੈ ਜੀ, ਉੱਤੋਂ ਪਾਣੀ ਆਉਂਦਾ, ਸਾਰੀਆਂ ਢੇਰੀਆਂ ਹੇਠ ਵੜ ਜਾਂਦਾ। ਦੂਜਾ ਨੰਬਰ ਚੋਰੀ ਦਾ। ਚੋਰੀ ਚੋਰੀ ਡੇਲੀ ਕੋਈ ਅੱਧਾ ਕੱਟਾ, ਕੋਈ ਵੀਹ ਕਿੱਲੋ, ਜਿੰਨੀ ਵੀ ਪਾਉਣ ਨੂੰ ਮੌਕਾ ਮਿਲਦਾ ਚੱਕ ਕੇ ਲੈ ਜਾਂਦੇ ਨੇ।
ਕਿੰਨੇ ਕਿੰਨੇ ਕੁ ਚੋਰੀ ਹੋ ਰਹੀ ਹੈ?
ਦਿਨ ਰਾਤ ਚੱਲਦਾ, ਸਵੇਰੇ ਕਹਿੰਦੇ ਚਾਰ ਵਜੇ ਸਟਾਰਟ ਹੋ ਜਾਂਦੀਆਂ ਨੇ, ਉਰੇ ਸੱਤ ਅੱਠ ਵਜੇ ਤੱਕ ਇਹ ਕੰਮ ਚੱਲਦਾ ਰਹਿੰਦਾ ਜੀ। ਸਾਨੂੰ ਵੀਡੀਓ ਬਣਾ ਕੇ ਪਾਤੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.